ਜਿਹੜੀਆਂ ਜਥੇਬੰਦੀਆਂ ਜਿਹੜੇ ਜਿਹੜੀਆਂ ਸਟੇਟਾਂ ਰਹਿੰਦੀਆਂ ਹੋਣਗੀਆਂ ਅਗਰ 15 ਤਰੀਕ ਨੂੰ ਨਹੀਂ ਮੌਕੇ ਤੇ ਪਹੁੰਚ ਸਕਣਗੀਆਂ ਦੂਰ ਦਰੇਡੇ ਵਾਲੀਆਂ ਉਹਨਾਂ ਸਾਰੀਆਂ ਸਟੇਟਾਂ ਦੇ ਆਗੂਆਂ ਨੂੰ ਅਸੀਂ ਬੁਲਾ ਕੇ ਸਾਰਿਆਂ ਨੂੰ ਉਹ ਕਲਸ਼ ਯਾਤਰਾ ਉਹਨਾਂ ਨੂੰ ਕਰਨ ਦੇ ਲਈ ਉਹ ਜਿਹੜੇ ਅਸਤੀ ਕਲਸ਼ ਨੇ ਉਹਨਾਂ ਨੂੰ ਹੈਂਡਓਵਰ ਕਰਾਂਗੇ ਜਿਹੜਾ ਮੋਰਚੇ ਨੇ ਹੋਰ ਅੱਗੇ ਜੋ ਫੈਸਲਾ ਲਿਆ ਹੈ ਕਿ ਪੂਰੇ ਭਾਰਤੇ ਜਿਹੜੀ ਕਲਸ਼ ਯਾਤਰਾ ਨਿਕਲਣੀ ਹੈ ਇਹ ਪੂਰੇ ਭਾਰਤ ਦੇ ਵਿੱਚ ਜਾਣਾ ਜਿਹੜੇ ਜਿਹੜੀਆਂ ਸਟੇਟਾਂ ਇੱਥੇ ਕੱਲ ਆਪਣਾ 15 ਤਰੀਕ ਨੂੰ ਹਾਜ਼ਰ ਹੋ ਜਾਣਗੀਆਂ ਉਹ ਆਪਦੇ ਕਲਸ਼ ਲੈ ਜਾਣਗੀਆਂ ਜਿਹੜੀਆਂ ਜਿਹੜੀਆਂ ਸਟੇਟਾਂ ਨਹੀਂ ਹੋਣਗੀਆਂ ਉਹਨਾਂ ਨੂੰ ਸਮੇਂ ਨਾਲ ਬੁਲਾ ਕੇ ਉਹ ਸਰ ਨੂੰ ਹੈਂਡਓਵਰ ਕਰਾਂਗੇ ਯਾਤਰਾ ਪੂਰੇ ਭਾਰਤ ਦੇ ਵਿੱਚ ਹੋਣੀ ਹੈ ਹਰ ਪਿੰਡ ਦੇ ਵਿੱਚ ਇੱਕ ਚੌਰਾਹਿਆਂ ਦੇ ਵਿੱਚ ਜਿੱਧਰੋਂ ਜਿੱਧਰੋਂ ਵੀ ਸਰਕਾ ਪਿੰਡਾਂ ਦੇ ਵਿੱਚ ਬਣਦੀਆਂ ਨੇ ਹਰੇਕ ਸੜਕ ਦੇ ਮੇਨ ਗੇਟ ਦੇ ਉੱਤੇ ਉਹਨਾਂ ਦਾ ਇੱਕ ਵੱਡਾ ਬੈਨਰ ਬਣਾ ਕੇ ਉਹ ਲੱਗੇਗਾ ਇਹ ਸਾਰੇ ਸਵਾਲ ਹੋਣਗੇ ਸ਼ੁਭ ਕਰਨ ਦੇ ਮੂਹੋਂ ਸਾਡੀਆਂ ਪੋਲੀਟੀਕਲ ਧਿਰਾਂ ਦੇ ਉੱਤੇ ਸਵਾਲ ਹੋਣਗੇ ਜਿੰਨੀਆਂ ਵੀ ਪੋਲੀਟੀਕਲ ਧਿਰਾਂ ਜਿਹੜੀਆਂ ਭਾਜਪਾ ਦਾ ਹਿੱਸਾ ਨੇ ਜੋ ਉਹਦੇ ਸਮਰਥਕ ਜਿਹੜੀਆਂ ਧਿਰਾਂ ਨੇ ਪੋਲੀਟੀਕਲ ਪਾਰਟੀਆਂ ਨੇ ਸਹਿਯੋਗੀ ਜਿਹੜੀਆਂ ਗੱਠਜੋੜ ਕਰਨ ਵਾਲੀਆਂ ਉਹਨਾਂ ਸਾਰਿਆਂ ਦੇ ਸਵਾਲ ਹੋਣਗੇ ਜਦੋਂ ਪਿੰਡਾਂ ਦੇ ਵਿੱਚ ਜਾਣਗੇ ਫਿਰ ਉਹ ਸਾਡੇ ਸਵਾਲਾਂ ਦੇ ਜਵਾਬ ਤੋਂ ਵੀ ਭੱਜਦੇ ਨਹੀਂ ਫੇਰ ਮਜਬੂਰੀ ਬੱਸ ਕਾਲੇ ਝੰਡੇ ਵਿਖਾਉਣੇ ਪੈ ਸਕਦੇ ਨੇ ਆ ਜਿਹੜਾ ਅੱਜ ਫੈਸਲਾ ਲਿਆ ਗਿਆ ਹੈ ਦੋਨਾਂ ਮੌਜਾਂ ਵੱਲੋਂ ਮਿਲ ਕੇ ਇਹ ਬੜਾ ਸਪਸ਼ਟ ਫੈਸਲਾ ਲਿਆ ਗਿਆ ਹੈ ਜਿਹੜਾ ਅਸੀਂ ਪ੍ਰੈਸ ਦੇ ਮਾਧਿਅਮ ਤੋਂ ਵੀ ਮਤਲਬ ਦੱਸਿਆ ਸਾਰਿਆਂ ਨੂੰ ਤੇ ਅੱਜ ਇਸ ਵੀਡੀਓ ਦੇ ਮਾਧਿਅਮ ਤੋਂ ਵੀ ਅਸੀਂ ਪੂਰੇ ਦੇਸ਼ ਵਾਸੀਆਂ ਨੂੰ ਇਸ ਫੈਸਲੇ ਤੋਂ ਜਾਣੂ ਕਰਵਾਉਣਾ ਚਾਹੁੰਦੇ ਆ ਕਿ ਫੈਸਲਾ ਲਿਆ ਗਿਆ ਕਿ 15 ਮਾਰਚ ਨੂੰ ਸਾਡੇ ਉਸ ਨੌਜਵਾਨ ਸ਼ਹੀਦ ਸ਼ੁਭਕਰਨ ਦੇ ਪਿੰਡ ਬੱਲੋ ਜ਼ਿਲ੍ਹਾ ਬਠਿੰਡਾ ਤੋਂ ਅਸੀਂ 21 ਕਲਸ਼ ਤਿਆਰ ਕਰਕੇ ਉਹਨਾਂ ਦੀ ਅਸਤੀ ਕਲਸ਼ ਯਾਤਰਾ ਕਰਨ ਦਾ ਜੋ ਪ੍ਰੋਗਰਾਮ ਮੋਰਚਿਆਂ ਨੇ ਬਣਾਇਆ ਉਹ ਸ਼ੁਰੂ ਕਰਾਂਗੇ ਉੱਥੋਂ ਕਲਸ਼ ਲੈ ਕੇ ਅਸੀਂ ਤਿੰਨਾਂ ਮੋਰਚਿਆਂ ਦੇ ਵਿੱਚ ਜਿਹੜੇ ਸ਼ੰਭੂ ਖਨੌਰੀ ਤੇ ਫਤਿਹਆਬਾਦ ਜੋ ਸਾਡਾ ਧਰਨਾ ਚੱਲਦਾ ਹੈ ਇਹਨਾਂ ਤਿੰਨਾਂ ਧਰਨਿਆਂ ਦੇ ਉੱਤੇ ਸਾਰੇ ਕਲਸ਼ ਆ ਜਾਣਗੇ ਇਸ ਤੋਂ ਅੱਗੇ ਜਿਹੜੀਆਂ ਜਿਹੜੀਆਂ ਜਥੇਬੰਦੀਆਂ ਜਿਹੜੇ ਜਿਹੜੀਆਂ ਸਟੇਟਾਂ ਰਹਿੰਦੀਆਂ ਹੋਣਗੀਆਂ ਅਗਰ 15 ਤਰੀਕ ਨੂੰ ਨਹੀਂ ਮੌਕੇ ਤੇ ਪਹੁੰਚ ਸਕਣਗੀਆਂ ਦੂਰ ਦਰੇਡੇ ਵਾਲੀਆਂ ਉਹਨਾਂ ਸਾਰੀਆਂ ਸਟੇਟਾਂ ਦੇ ਆਗੂਆਂ ਨੂੰ ਅਸੀਂ ਬੁਲਾ ਕੇ ਸਾਰਿਆਂ ਨੂੰ ਉਹ ਕਲਸ਼ ਯਾਤਰਾ ਉਹਨਾਂ ਨੂੰ ਕਰਨ ਦੇ ਲਈ ਉਹ ਜਿਹੜੇ ਅਸਤੀ ਕਲਸ਼ ਨੇ ਉਹਨਾਂ ਨੂੰ ਹੈਂਡਓਵਰ ਕਰਾਂਗੇ ਜਿਹੜਾ ਸਾਡਾ ਫਤਿਹਬਾਦ ਦੇ ਵਿੱਚ ਕਲਸ਼ ਜਾਏਗਾ ਉਸ ਫਤਿਹਬਾਦ ਵਾਲੇ ਧਰਨੇ ਤੋਂ ਹਰਿਆਣੇ ਵਾਲੇ ਵੀਰ ਆ ਜਿੰਨੇ ਜਿੰਨੇ ਵੀ ਅਗਲ-ਅਗਲ ਝਿਲਿਆਂ 'ਚ ਜਿਵੇਂ ਕਿ ਹਰਿਆਣੇ ਵਾਲਿਆਂ ਦਾ ਪ੍ਰੋਗਰਾਮ ਬਣਿਆ ਹੋਇਆ ਹੈ ਐਸਕੇਮ ਨਾਨ ਪੋਲਿਟਿਕਲ ਦਾ ਹਿੱਸਾ ਜਥੇ ਬੰਦੀਆਂ ਵੱਲੋਂ ਕਿ ਉਹ ਸਾਰੀਆਂ ਜਥੇ ਬੰਦੀਆਂ ਸੱਚੀ ਬਾਤ ਤੋਂ ਕਲਛ ਅਲੱਗ-ਅਲੱਗ ਲੈ ਕੇ ਜਿਵੇਂ सिरसा ਵਾਸਤੇ ਸੋਨੀਪਟ ਵਾਸਤੇ ਫਿਸਾਰ ਪਾਣੀਪਤ ਚਰਖੀ ਦਾਦਰੀ ਕੈਂਥਲ ਜੀਂਦ ਆਦ ਜ਼ਿਲ੍ਹਿਆਂ ਦੇ ਵਿੱਚੋਂ ਦੀ ਹੁੰਦਾ ਹੋਇਆ ਇਸ ਯਾਤਰਾ ਨੂੰ 22 ਮਾਰਚ ਨੂੰ ਹਿਸਾਰ ਜ਼ਿਲ੍ਹੇ ਦੇ ਪਿੰਡ ਮਾਦਰਾ ਪਿਉ ਇੱਕ ਵੱਡੀ ਸਾਡੇ ਉਸ ਸ਼ਹੀਦ ਦੀ ਯਾਦ ਦੇ ਵਿੱਚ ਸ਼ਹੀਦੀ ਸਮਾਰੋਹ ਵੱਡਾ ਇਕੱਠ ਕਰਕੇ ਇਸ ਪ੍ਰੋਗਰਾਮ ਨੂੰ ਉੱਥੇ ਸੰਪੰਨ ਕੀਤਾ ਜਾਏਗਾ। ਇਸੇ ਤਰ੍ਹਾਂ ਦੂਸਰੇ ਮੋਰਚੇ ਵੱਲੋਂ ਜੋ ਪ੍ਰੋਗਰਾਮ ਰੱਖਿਆ ਗਿਆ ਹੈ ਉਹ ਅੰਮ੍ਰਾਲਾ ਦੇ ਨੇੜੇ ਮੋੜਾ ਮੰਡੀ ਦੇ ਵਿੱਚ ਉਸ ਇਲਾਕੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਇਕੱਠੇ ਉਹਨਾਂ ਨੇ 31 ਮਾਰਚ ਨੂੰ ਇਹ ਸਾਰੇ ਦਾ ਸਾਰਾ ਜਿਸ ਤਰੀਕੇ ਦੇ ਨਾਲ ਪਹਿਲਾ ਕੱਟ ਹੋਣਾ ਉਵੇਂ ਹੀ ਇੱਥੇ ਇਕੱਠ ਕਰਕੇ ਸਾਡੇ ਉਸ ਸ਼ਹੀਦ ਦੀ ਯਾਦ ਵਿੱਚ ਸ਼ਹੀਦੀ ਸਮਾਰੋਹ ਕੀਤਾ ਜਾਣਾ ਹੈ। ਪਰ ਉਸ ਤੋਂ ਅੱਗੇ ਜਿਹੜਾ ਮੋਰਚੇ ਨੇ ਹੋਰ ਅੱਗੇ ਜੋ ਫੈਸਲਾ ਲਿਆ ਹੈ ਕਿ ਪੂਰੇ ਭਾਏ ਜਿਹੜੀ ਕਲ ਸ਼ਿਆਤਰਾ ਨਿਕਲਣੀ ਹੈ ਇਹ ਇਥੋਂ ਤੱਕ ਇਹ ਨਾ ਸਿਮਤ ਮੰਨ ਲਈ ਜਾ ਕਿ ਕੇਵਲ ਹਰਿਆਣਾ ਦਾ ਨਾਂ ਲਿਆ ਹਰਿਆਣੇ ਦੀ ਨਹੀਂ ਮੈਂ ਪਹਿਲਾਂ ਸਪਸ਼ਟ ਕਰ ਚੁੱਕਿਆ ਕਿ ਇਹ ਪੂਰੇ ਭਾਰਤ ਦੇ ਵਿੱਚ ਜਾਣਾ ਹੈ ਜਿਹੜੇ ਜਿਹੜੀਆਂ ਸਟੇਟਾਂ ਇੱਥੇ ਕੱਲ ਆਪਣਾ 15 ਤਰੀਕ ਨੂੰ ਹਾਜ਼ਰ ਹੋ ਜਾਣਗੀਆਂ ਉਹ ਆਪਦੇ ਕੱਲ੍ਹ ਚ ਲੈ ਜਾਣਗੀਆਂ ਜਿਹੜੀਆਂ ਜਿਹੜੀਆਂ ਸਟੇਟਾਂ ਨਹੀਂ ਹੋਣਗੀਆਂ ਉਹਨਾਂ ਨੂੰ ਸਮੇਂ ਨਾਲ ਬੁਲਾ ਕੇ ਉਹ ਸਾਰਿਆਂ ਨੂੰ ਹੈਂਡਓਵਰ ਕਰਾਂਗੇ ਯਾਤਰਾ ਪੂਰੇ ਭਾਰਤ ਦੇ ਵਿੱਚ ਹੋਏਗੀ ਅਗਲਾ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਹੈ ਕਿ ਸਾਡੇ ਉਸ ਨੌਜਵਾਨ ਸ਼ਹੀਦ ਸ਼ੁਭ ਕਰਨ ਦੀ ਇਸ ਸਭ ਸ਼ਹਾਦਤ ਨੂੰ ਪੂਰੇ ਦੇਸ਼ ਦੇ ਵਿੱਚ ਲੈ ਜਾਣ ਦੇ ਲਈ ਹਰ ਪਿੰਡ ਦੇ ਵਿੱਚ ਇੱਕ ਚੁਰਾਹਿਆਂ ਦੇ ਵਿੱਚ ਜਿੱਧਰੋਂ-ਜਿੱਧਰੋਂ ਵੀ ਸੜਕਾਂ ਪਿੰਡਾਂ ਦੇ ਵਿੱਚ ਬਣਦੀਆਂ ਨੇ ਹਰੇਕ ਸੜਕ ਦੇ ਮੇਨ ਗੇਟ ਦੇ ਉੱਤੇ ਉਹਨਾਂ ਦਾ ਇੱਕ ਵੱਡਾ ਬੈਨਰ ਬਣਾ ਕੇ ਉਹ ਲੱਗੇਗਾ ਜਿਦੇ ਵਿੱਚ ਸ਼ੁਭ ਕਰਨ ਦੀ ਫੋਟੋ ਹੋਏਗੀ ਵੱਡੀ ਉਹਦੇ ਉੱਪਰ ਲਿਖਿਆ ਜਾਏਗਾ ਕਿ ਮੇਰਾ ਕੀ ਕਸੂਰ ਸੀ ਥੱਲੇ ਉਹ ਲਿਖਿਆ ਜਾਏਗਾ ਕਿ ਮੈਂ ਭਾਰਤ ਸਰਕਾਰ ਤੋਂ ਆਹਾ ਆ ਮੰਗਾ ਲੈਣ ਗਿਆ ਕੀ ਇਹ ਭਾਰਤ ਸਰਕਾਰ ਨੇ ਸਾਡੇ ਨਾਲ ਵਾਅਦੇ ਨਹੀਂ ਕੀਤੇ ਸੀ ਇਹ ਸਾਰੇ ਸਵਾਲ ਹੋਣਗੇ ਸ਼ੁਭ ਕਰਨ ਦੇ ਮੂੰਹੋਂ ਸਾਡੀਆਂ ਪੋਲੀਟੀਕਲ ਧਿਰਾਂ ਦੇ ਉੱਤੇ ਸਵਾਲ ਹੋਣਗੇ ਇਸੇ ਤਰ੍ਹਾਂ ਅੱਗੇ ਜਾ ਕੇ ਜਦੋਂ ਜਿੰਨੀਆਂ ਵੀ ਪੋਲੀਟੀਕਲ ਧਿਰਾਂ ਜਿਹੜੀਆਂ ਭਾਜਪਾ ਦਾ ਹਿੱਸਾ ਨੇ ਜੋ ਉਹਦੇ ਸਮਰਥਕ ਜਿਹੜੀਆਂ ਧਿਰਾਂ ਨੇ ਪੋਲੀਟੀਕਲ ਪਾਰਟੀਆਂ ਨੇ ਸਹਿਯੋਗੀ ਜਿਹੜੀਆਂ ਗੱਠਜੋੜ ਕਰਨ ਵਾਲੀਆਂ ਉਹਨਾਂ ਸਾਰਿਆਂ ਦੇ ਸਵਾਲ ਹੋਣਗੇ ਜਦੋਂ ਪਿੰਡਾਂ ਦੇ ਵਿੱਚ ਜਾਣਗੇ ਪਿੰਡਾਂ ਦੇ ਵਿੱਚ ਪੂਰੀ ਤਰ੍ਹਾਂ ਸ਼ਾਂਤਮਈ ਢੰਗ ਦੇ ਨਾਲ ਉਹਨਾਂ ਦੇ ਕੋਲੋਂ ਇਹ ਸਾਡੇ ਪਿੰਡ ਦੀ ਲੋਕ ਸਾਡੇ ਪਿੰਡ ਦੀ ਇਕਾਈ ਪਿੰਡ ਦੀ ਸੰਗਤ ਇਸੇ ਤਰ੍ਹਾਂ ਸ਼ੁਭ ਕਰਨ ਦੀ ਫੋਟੋ ਵਾਲਾ ਔਰ ਉਹੀ ਮੰਗਾ ਵਾਲਾ ਇੱਕ ਬੈਨਰ ਲੈ ਕੇ ਉਹਨਾਂ ਦੇ ਕੋਲੇ ਜਾਣਗੇ ਉਹਨਾਂ ਦੇ ਕੋਲੋਂ ਉਹੀ ਸ਼ੁਭ ਕਰਨ ਦੇ ਮੂਹੋਂ ਨਿਕਲੇ ਸਵਾਲਾਂ ਦੇ ਜਵਾਬ ਮੰਗੇ ਜਾਣਗੇ ਔਰ ਅਗਰ ਸ਼ਾਂਤਮਈ ਢੰਗ ਦੇ ਨਾਲ ਬਣਦਾ ਫਰਜ਼ ਉੱਥੇ ਆਿਆਂ ਦਾ ਜਵਾਬ ਦੇਣ ਅਗਰ ਉਹ ਜਵਾਬ ਦੇਣ ਤੋਂ ਵੀ ਭੱਜਦੇ ਨੇ ਉਹ ਜਵਾਬ ਦੇਣ ਵਾਲੇ ਪਿੰਡ 'ਚ ਖੜਦੇ ਨਹੀਂ ਤਾਂ ਫੇਰ ਮਜਬੂਰੀ ਬੱਸ ਹਾਲਾਂਕਿ ਸਾਡਾ ਕੋਈ ਨਿਸ਼ਾਨਾ ਨਹੀਂ ਕਿਸੇ ਦਾ ਉਸ ਥਾਂ ਦੇ ਉੱਤੇ ਵਿਰੋਧ ਕਰਨਾ ਲੇਕਿਨ ਫੇਰ ਵੀ ਅਗਰ ਉਹ ਸਾਡੇ ਸਵਾਲਾਂ ਦੇ ਜਵਾਬ ਤੋਂ ਵੀ ਭੱਜਦੇ ਨੇ ਫੇਰ ਮਜਬੂਰੀ ਬੱਸ ਕਾਲੇ ਝੰਡੇ ਵਿਖਾਉਣੇ ਪੈ ਸਕਦੇ ਨੇ ਉਹਨੇ ਉਸ ਤਰੀਕੇ ਦੇ ਨਾਲੇ ਪ੍ਰੋਗਰਾਮ ਬਣਿਆ ਹੋਇਆ ਇਹ ਪੂਰੇ ਭਾਰਤ ਦੇ ਵਿੱਚ ਇਸ ਪ੍ਰੋਗਰਾਮ ਨੇ ਚੱਲਣਾ ਸੋ ਇੰਨੀ ਇੱਕ ਅਸੀਂ ਇਹ ਤੈਅ ਕੀਤਾ ਜਿਹੜਾ ਪ੍ਰੋਗਰਾਮ ਹੈ